ਭਾਰਤ ਦੇ ਮਾਨਯੋਗ ਚੀਫ ਜਸਟਿਸ ਸ਼੍ਰੀ ਸੂਰਿਆਕਾਂਤ ਦੇ ਵੱਲੋਂ ਚਲਾਈ ਗਈ ਯੂਥ ਅਗੇਂਸਟ ਡਰੱਗਸ ਮੁਹਿੰਮ ਤਹਿਤ ਸ੍ਰੀ ਮੁਕਤਸਰ ਸਾਹਿਬ ਵਿਖੇ ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਦੇ ਵੱਲੋਂ ਸੈਸ਼ਨ ਹਾਊਸ ਦੇ ਵਿੱਚ ਡਾਕਟਰ ਕਹਿਰ ਸਿੰਘ ਦੇ ਵੱਲੋਂ ਇੱਕ ਰੈਲੀ ਕੱਢੀ ਗਈ ਹੈ। ਰੈਲੀ ਦੇ ਵਿੱਚ ਸੈਸ਼ਨ ਜੱਜ ਰਾਜਕੁਮਾਰ ਨੇ ਕੀਤੀ ਹੈ। ਇਸ ਮੌਕੇ ਡਿਪਟੀ ਕਮਿਸ਼ਨਰ, ਐਸਐਸਪੀ, ਜੱਜ ਸਾਹਿਬਾਨ, ਵਕੀਲ, ਐਨਸੀਸੀ ਅਤੇ ਪੈਰਾ ਲੀਗਲ ਵਲੰਟੀਅਰ ਹਾਜ਼ਰ ਰਹੇ ਨੇ। ਆਗੂਆਂ ਨੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦਾ ਸੰਦੇਸ਼ ਦਿੱਤਾ ਹੈ ਤੇ ਮੁਹਿੰਮ ਨੂੰ ਹੋਰ ਮਜ਼ਬੂਤ ਕਰਨ ਦੀ ਅਪੀਲ ਵੀ ਕੀਤੀ ਹੈ।
Chief Justice of India Justice Suryakant the direction ਦੇ ਅੰਡਰ ਹੋਈ ਹੈ। ਇੱਕ ਮਹੀਨੇ ਦੀ ਇਹ ਸਾਰਾ ਸ਼ਡਿਊਲ ਸੀਗਾ। ਉਹਦੇ ਮੁਤਾਬਕ ਅਸੀਂ ਪੰਜਾਬ ਦੇ ਵਿੱਚ, ਕਿਉਂਕਿ ਡਰੱਗਸ ਦੀ ਜਿਹੜੀ ਇਸ਼ੂ ਹੈ, ਉਹ ਤੋਂ ਅਸੀਂ ਸਾਰੇ ਵਾਕਫ ਹਾਂ ਤੇ ਸੀਜੇਆਈ ਸਾਹਿਬ ਵੀ ਇਸ ਤੇ ਬੜੇ ਚਿੰਤਤ ਨੇ ਵੀ ਪੰਜਾਬ ਨੂੰ ਬਚਾਉਣ ਲਈ ਇਹ ਸਭ ਤੋਂ ਪਹਿਲਾ ਸਟੈਪ ਜਿਹੜਾ ਲੈਣ ਵਾਲਾ ਹੈ, ਐਂਟੀ ਡਰੱਗਸ ਦਾ ਹੀ ਸਾਨੂੰ ਕਰਨਾ ਪਊਗਾ ਤਾਂ ਕਿ ਸਾਡੀ youth, college students, school student ਤੇ ਬਾਕੀ ਜਿਹੜੇ ਕੋਈ ਬਿਜ਼ਨਸ ਨੇ, ਅਡਲਟ ਵੀ ਨੇ, ਉਹ ਇਸ ਜਿਹੜੀ ਪ੍ਰੋਬਲਮ ਹੈ ਇਹ ਤੋਂ ਦੂਰ ਆਉਣ ਤੇ ਬਾਹਰ ਨਿਕਲਣ। ਇਸ ਕਰਕੇ ਇੱਕ ਮਹੀਨੇ ਦੀ ਡਰੱਗ ਦਾ ਡਾਇਰੈਕਸ਼ਨ ਸੀ, ਜੋ 6 ਦਸੰਬਰ 2025 ਚ ਸਟਾਰਟ ਹੋਈ ਤੇ 6/1/26 ਦੇ ਵਿੱਚ ਕੰਪਲੀਟ ਹੋਣੀ ਹੈ।
ਕੱਲ ਦਾ ਇਵੈਂਟ ਦੱਸੋ।
ਕੱਲ ਦਾ ਇਵੈਂਟ ਤਾਂ ਅਸੀਂ ਸਕੂਲ ਤੇ ਕਾਲਜ ਦੇ ਵਿੱਚ ਹੀ ਕਰਾਂਗੇ। ਅੱਜ ਇਹ ਪਬਲਿਕ ਰੈਲੀ ਕੀਤੀ ਗਈ ਤਾਂ ਕਿ ਆਮ ਪਬਲਿਕ ਨੂੰ ਪਤਾ ਲੱਗੇ ਵੀ ਸਾਰੀ ਸਟੇਟ ਐਡਮਿਨਿਸਟ੍ਰੇਸ਼ਨ, ਜੁਡੀਸ਼ਰੀ ਇਸ ਜਿਹੜੀ ਪ੍ਰੋਬਲਮ ਹੈ ਸਾਡੀ, ਉਹਦੇ ਖਿਲਾਫ ਹੈ।
ਜਿਹੜੀ ਮੰਥ ਲੌਂਗ ਰੈਲੀ ਸੀ, ਉਹ 6 ਦਸੰਬਰ 2025 ਤੋਂ 6 ਜਨਵਰੀ 2026 ਤੱਕ ਲਾਂਚ ਕੀਤੀ ਗਈ ਸੀ, Honourable Chief Justice of India Justice Suryakant ਦੇ ਡਾਇਰੈਕਸ਼ਨ ਦੇ ਹਿਸਾਬ ਨਾਲ। ਤੇ ਇਹਦਾ ਜਿਹੜਾ ਸਮਾਪਨ ਹੈ, ਉਹ ਕੱਲ ਅਸੀਂ ਗਿੱਦੜਬਾਹਾ ਕਾਲਜ ਦੇ ਵਿੱਚ ਇੱਕ ਫੰਕਸ਼ਨ ਕਰਕੇ ਕਰਾਂਗੇ, ਜਿਹਦੇ ਵਿੱਚ ਵੈਲ ਪਰਫਾਰਮਿੰਗ ਪੀਐਲਵੀਜ਼ ਨੂੰ ਅਸੀਂ ਆਨਰ ਕਰਾਂਗੇ, ਨਾਲੇ ਵੈਲ ਪਰਫਾਰਮਿੰਗ ਲਾਇਰਸ ਨੂੰ। ਤੇ ਇਹ ਇਸ ਕਰਕੇ ਰੱਖੀ ਗਈ ਹੈ ਕਿਉਂਕਿ ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜੀ ਡਰੱਗਸ ਦੀ ਪ੍ਰੋਬਲਮ ਹੈ, ਉਹ ਇੱਕ ਬਹੁਤ ਜ਼ਿਆਦਾ ਵਿਸ਼ਾਲ ਰੂਪ ਲੈ ਚੁੱਕੀ ਹੈ ਤੇ ਇਸ ਨੂੰ ਕੰਟਰੋਲ ਕਰਨ ਲਈ ਅੱਜ ਜੁਡੀਸ਼ਰੀ, ਐਗਜ਼ੈਕਟਿਵ ਤੇ ਪੁਲਿਸ ਜਿਹੜੇ ਡਿਪਾਰਟਮੈਂਟਸ ਨੇ, ਉਹ ਇਕੱਠੇ ਆਏ ਸੀ ਤਾਂ ਕਿ ਨਵੇਂ ਸਾਲ ਦੀ ਸ਼ੁਰੂਆਤ ਅਸੀਂ ਇੱਕ ਪੋਜ਼ਿਟਿਵ ਨੋਟ ਤੇ ਕਰ ਸਕੀਏ, ਇੱਕ ਸਟਰੋਂਗ ਸਟੈਂਡ ਡਰੱਗਸ ਦੇ ਅਗੇਂਸਟ ਲੈ ਕੇ।